ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ ਪੰਜਾਬ ਨਿਊਜ਼ ਦੇ ਨਾਲ। ਅੱਜ ਅਸੀਂ ਗੱਲਬਾਤ ਕਰਾਂਗੇ ਭਾਰਤ ਬਾਰੇ, ਭਾਰਤ ਦੀ ਵਿਦੇਸ਼ ਨੀਤੀ ਬਾਰੇ, ਭਾਰਤ ਕਿੰਨਾ ਕੁ ਸ਼ਕਤੀਸ਼ਾਲੀ ਦੇਸ਼ ਹੈ ਉਹਦੇ ਬਾਰੇ ਆਪਾਂ ਕੁਝ ਸੰਖੇਪ ਜਿਹੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜਦੋਂ ਆਪਾਂ ਹੁਣ ਖਬਰਾਂ ਸੁਣ ਰਹੇ ਹਾਂ ਲਗਾਤਾਰ, ਜਦੋਂ ਤੋਂ ਟਰੰਪ ਸਾਹਿਬ ਦੁਬਾਰਾ ਰਾਸ਼ਟਰਪਤੀ ਬਣੇ ਨੇ ਤਾਂ ਉਹਨਾਂ ਨੇ ਇੱਕ ਜਹਾਜ਼ ਭਰ ਕੇ ਭੇਜਿਆ ਇੱਕ ਸੌ ਤਿੰਨ ਬੰਦਿਆਂ ਦਾ, ਜਿਹਦੇ ਵਿੱਚ ਤੀਹ ਦੇ ਲਗਭਗ ਪੰਜਾਬੀ ਨੇ, ਤੇਤੀ ਗੁਜਰਾਤੀ ਨੇ ਤੇ ਤੇਤੀ ਜਿਹੜੇ ਹੈਗੇ ਆ ਹਰਿਆਣੇ ਦੇ ਨੇ। ਤੇ ਟਰੰਪ ਦੀ ਜਿਹੜੀ ਨਵੀਂ ਯੋਜਨਾ, ਜਦੋਂ ਉਹ ਰਾਸ਼ਟਰਪਤੀ ਦੁਬਾਰਾ ਬਣਦੇ ਨੇ ਤਾਂ ਉਹਨਾਂ ਨੇ ਜਿਹੜੇ ਗੈਰ ਪ੍ਰਵਾਸੀ ਹੈਗੇ ਆ ਉਹਨਾਂ ਦੇ ਖਿਲਾਫ ਜਿਹੜਾ ਹੈਗਾ ਸਖਤ ਐਕਸ਼ਨ ਉਹਨਾਂ ਵੱਲੋਂ ਲਿਆ ਗਿਆ। ਇਹ ਜਹਾਜ਼ ਅਮਰੀਕਾ ਤੋਂ ਉੱਡ ਕੇ ਪੰਜਾਬ 'ਚ ਕਿਉਂ ਉਤਰਦਾ ਹੈ, ਜਦੋਂ ਕਿ ਇਸ ਇੱਕ ਸੌ ਤਿੰਨ ਲੋਕਾਂ ਦੇ ਵਿੱਚ ਜਿਹੜੇ ਵੱਖ-ਵੱਖ ਰਾਜਾਂ ਦੇ ਲੋਕ ਸਨ, ਇਸ ਨੂੰ ਦਿੱਲੀ ਉਤਾਰਿਆ ਜਾਣਾ ਸੀ ਜਾਂ ਫਿਰ ਇਹ ਗੁਜਰਾਤ ਉਤਾਰਿਆ ਜਾਣਾ ਸੀ ਜਿੱਥੋਂ ਦੇ ਵੱਧ ਲੋਕ ਹੈ, ਤਾਂ ਫਿਰ ਇਹ ਪੰਜਾਬ 'ਚ ਕਿਉਂ ਉਤਾਰਿਆ ਗਿਆ? ਇਹ ਵੀ ਇੱਕ ਸਾਜ਼ਿਸ਼ ਦਾ ਹਿੱਸਾ ਹੈਗਾ ਵੀ ਪੰਜਾਬ ਦੇ ਖਿਲਾਫ ਨੈਰੇਟਿਵ ਸਿਰਜਿਆ ਜਾਵੇ ਵੀ ਇਹ ਸਭ ਤੋਂ ਵੱਧ ਲੋਕ ਜਿਹੜੇ ਪੰਜਾਬ ਦੇ ਇਹ ਗੈਰ ਕਾਨੂੰਨੀ ਅਮਰੀਕਾ 'ਚ ਹੈਗੇ ਆ। ਇਹ ਨੈਰੇਟਿਵ ਸੈੱਟ ਕਰਨ ਦੇ ਲਈ ਪੰਜਾਬ ਦੇ ਵਿੱਚ ਜਹਾਜ਼ ਲਿਆਂਦਾ ਗਿਆ। ਥੋੜਾ ਬਹੁਤਾ ਜਿਹੜਾ ਵਿਰੋਧ ਹੋਇਆ। ਤੇ ਜਿਹੜੀ ਸਭ ਤੋਂ ਵੱਡੀ ਗੱਲ ਹੈਗੀ ਹੈ ਵੀ ਜਦੋਂ ਅਮਰੀਕਾ ਨੇ ਬੰਦੇ ਇੰਡੀਅਨ ਕੱਢੇ ਹੈ ਤਾਂ ਭਾਰਤ ਸਰਕਾਰ ਚੁੱਪ ਹੈ। ਜੋ ਐਸ ਜੈਸ਼ੰਕਰ ਆਪਣੇ ਵਿਦੇਸ਼ ਮੰਤਰੀ ਨੇ, ਉਹ ਅਲੱਗ-ਅਲੱਗ ਦੇਸ਼ਾਂ ਦੇ ਜਿਹੜੇ ਰਾਜਦੂਤ ਆ ਜਾਂ ਵਿਦੇਸ਼ ਮੰਤਰੀ ਹੁੰਦੇ ਨੇ, ਉਹਨਾਂ ਨਾਲ ਮੀਟਿੰਗਾਂ ਦਾ ਦੌਰ ਤਾਂ ਕਰਦੇ, ਪਰ ਇਸ ਮਸਲੇ ਤੇ ਅਮਰੀਕਾ ਦੇ ਇਸ ਐਕਸ਼ਨ ਦੇ ਖਿਲਾਫ ਵਿਦੇਸ਼ ਮੰਤਰੀ ਅਮਿਤ ਸ਼ਾਹ ਜਾਂ ਨਰਿੰਦਰ ਮੋਦੀ ਉਸ ਰੂਪ 'ਚ ਨਹੀਂ ਬੋਲੇ ਜਿਵੇਂ ਉਹਨਾਂ ਨੂੰ ਬੋਲਣਾ ਚਾਹੀਦਾ ਸੀ, ਜਿਵੇਂ ਉਹਨਾਂ ਨੂੰ ਵਿਰੋਧ ਕਰਨਾ ਚਾਹੀਦਾ ਸੀ। ਸਾਡੇ ਦੇਸ਼ ਦੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਜੀ ਕਹਿੰਦੇ ਵੀ ਇਹ ਤਾਂ ਉਹਨਾਂ ਦੀ ਨੀਤੀ ਹੈ। ਤੇ ਦੂਸਰੀ ਆਪਾਂ ਗੱਲਬਾਤ ਕਰਾਂਗੇ ਵੀ ਭਾਰਤ ਹੁਣ ਸ਼ਕਤੀਸ਼ਾਲੀ ਦੇਸ਼ ਹੈਗਾ। ਜਿਹੜੀ ਦੁਨੀਆ ਪੱਧਰ ਦੀ ਪ੍ਰਸਿੱਧ ਪੱਤਰਿਕਾ ਹੈਗੀ ਹੈ ਫੋਰਬਸ, ਉਹਨਾਂ ਵੱਲੋਂ ਇੱਕ ਜਿਹੜਾ ਸਰਵੇ ਲਿਆਂਦਾ ਗਿਆ ਸਾਹਮਣੇ, ਉਹ ਉਹਦੇ ਵਿੱਚ ਭਾਰਤ ਪਹਿਲੇ ਦਸਾਂ 'ਚ ਜਿਹੜੇ ਸ਼ਕਤੀਸ਼ਾਲੀ ਦੇਸ਼ ਆਉਂਦੇ ਆ ਉਹਨਾਂ ਵਿੱਚ ਨਹੀਂ ਰਿਹਾ, ਕਿਉਂਕਿ ਉਹ ਜੋ ਸ਼ਕਤੀਸ਼ਾਲੀ ਦੇਸ਼ਾਂ ਦੀ ਸੂਚੀ ਤਿਆਰ ਕਰਦੇ ਆ ਉਸ ਵਿੱਚ ਬਹੁਤ ਸਾਰੀਆਂ ਚੀਜ਼ਾਂ ਦੇਖੀਆਂ ਜਾਂਦੀਆਂ, ਅਰਥ ਵਿਵਸਥਾ, ਉਹ ਪਾਵਰਫੁਲ ਕਿੰਨਾ ਹੈ, ਉਹਦੀ ਜਨਸੰਖਿਆ ਕਿੰਨੀ ਹੈ, ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਦੇਖੀਆਂ ਜਾਂਦੀਆਂ। ਭਾਰਤ ਦੀ ਜਿਹੜੀ ਸੱਤਾਧਾਰੀ ਧਿਰ ਹੈ ਉਹ ਅਕਸਰ ਕਹਿੰਦੀ ਹੈ ਕਿ ਭਾਰਤ ਹੁਣ ਪੰਜਵੀਂ ਜਿਹੜੀ ਅਰਥ ਵਿਵਸਥਾ ਬਣ ਗਿਆ ਹੈ ਦੇਸ਼ ਭਾਰਤ, ਪਰ ਫਿਰ ਵੀ ਉਹ ਫੋਰਬਸ ਦੀ ਜਿਹੜੀ ਪਹਿਲੀ ਦਸਾਂ ਵਾਲੀ ਸੂਚੀ ਹੈ, ਉਹਦੇ ਵਿੱਚ ਨਹੀਂ ਆਉਂਦਾ। ਉਸ ਸੂਚੀ ਦੇ ਵਿੱਚ ਪਹਿਲਾ ਜਿਹੜਾ ਦੇਸ਼ ਆ, ਉਹ ਚ ਅਮਰੀਕਾ ਹੈ, ਦੂਜਾ ਚਾਈਨਾ ਹੈ। ਤੇ ਹੈਰਾਨੀ ਇਸ ਗੱਲ ਦੀ ਵੀ ਉਹਦੇ ਵਿੱਚ ਐਤਕੀ ਨੌਵਾਂ ਨੰਬਰ ਜਿਹੜਾ ਹੈਗਾ ਸਾਊਦੀ ਅਰਬ ਦਾ ਹੈਗਾ। ਇਸ ਵਾਰ ਪਹਿਲੀ ਵਾਰ ਹੋਇਆ ਵੀ ਕਿਸੇ ਜਿਹੜੇ ਮੁਸਲਮ ਕੰਟਰੀ ਨੇ ਪਹਿਲੇ ਦਸ ਸ਼ਕਤੀਸ਼ਾਲੀ ਦੇਸ਼ਾਂ ਦੇ ਵਿੱਚ ਥਾਂ ਬਣਾਈ ਹੈ। ਤੇ ਜੇ ਆਪਾਂ ਦੇਖੀਏ ਤਾਂ ਭਾਰਤ ਸਿਰਫ ਉਹ ਸੂਚੀ ਦੇ ਮੁਤਾਬਕ ਅਰਥ ਵਿਵਸਥਾ ਵਾਲਾ ਜਾਂ ਜਨਸੰਖਿਆ ਲਈ ਜਿਹੜਾ ਪੂਰਾ ਕਰਦਾ ਹੈ। ਜਦੋਂ ਸੂਚੀ ਬਣਦੀ ਹੈ, ਉਹਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਦੇਖਦੇ ਆ, ਉਹਦੇ ਵਿੱਚ ਇੱਕ ਸ਼ਕਤੀਸ਼ਾਲੀ ਤੇ ਮਜ਼ਬੂਤ ਲੀਡਰਸ਼ਿਪ ਵੀ ਦੇਖੀ ਜਾਂਦੀ ਹੈ। ਤੇ ਭਾਰਤ ਇਸ ਮਸਲੇ ਤੇ ਕਾਫੀ ਪਿੱਛੇ ਹੈਗਾ, ਚਾਹੇ ਕਿਹਾ ਜਾਂਦਾ ਹੈ ਬੀਜੇਪੀ ਸਰਕਾਰ ਵੱਲੋਂ ਤੇ ਭਾਜਪਾ ਲੀਡਰਾਂ ਵੱਲੋਂ ਕਿ ਨਰਿੰਦਰ ਮੋਦੀ ਬਹੁਤ ਜ਼ਿਆਦਾ ਸ਼ਕਤੀਸ਼ਾਲੀ ਤੇ ਪਾਵਰਫੁੱਲ ਜਾਂ ਮਜ਼ਬੂਤ ਲੀਡਰ ਨੇ, ਪਰ ਜਦੋਂ ਆਪਾਂ ਸੁਣਦੇ ਹਾਂ ਚਾਈਨਾ ਉਹ ਆਪਣੇ ਦੇਸ਼ ਦੇ ਵਿੱਚ, ਭਾਰਤ ਦੇ ਵਿੱਚ ਆ ਕੇ ਕਿਸ ਤਰ੍ਹਾਂ ਉਹ ਕਬਜ਼ਾ ਕਰ ਰਿਹਾ ਹੈ, ਤੇ ਨਰਿੰਦਰ ਮੋਦੀ ਜੀ ਜਾਂ ਹੋਰ ਜਿਹੜੇ ਲੀਡਰ ਹੈਗੇ ਜਾਂ ਸਰਕਾਰ ਉਹਦੇ ਖਿਲਾਫ ਕੋਈ ਸਖਤ ਜਿਹੜਾ ਹੈਗਾ ਕੋਈ ਐਕਸ਼ਨ ਨਹੀਂ ਲੈ ਰਹੀ। ਇਸ ਕਰਕੇ ਸਾਰਾ ਜਿਹੜਾ ਹੈਗਾ ਪਤਾ ਲੱਗਦਾ ਵੀ ਭਾਰਤ ਸ਼ਕਤੀਸ਼ਾਲੀ ਦੇਸ਼ਾਂ 'ਚ ਕਿਉਂ ਨਹੀਂ ਹੈਗਾ, ਵੀ ਜਿਹੜੇ ਸਿਆਸੀ ਲੀਡਰ ਹੈ ਇਹ ਸਿਰਫ ਗੱਲਾਂ ਕਰਦੇ ਹੈ, ਦੇਸ਼ ਨੂੰ ਚੰਗਾ ਬਣਾਉਣ ਦੇ ਲਈ, ਮਜ਼ਬੂਤ ਬਣਾਉਣ ਦੇ ਲਈ ਉਸ ਤਰ੍ਹਾਂ ਦੇ ਕੋਈ ਉਪਰਾਲੇ ਨਹੀਂ, ਜਿਵੇਂ ਕਾਲੇ ਕਾਨੂੰਨ ਲਿਆਂਦੇ ਗਏ ਜਾਂ ਹੋਰ ਚੀਜ਼ਾਂ ਹੈਗੀਆਂ, ਕਾਰਪੋਰੇਟ ਘਰਾਣੇ ਹੈਗੇ, ਉਹਨਾਂ ਨੂੰ ਖੁਸ਼ ਕਰਨ ਦੇ ਲਈ ਨੀਤੀਆਂ ਬਣਾਈਆਂ ਜਾਂਦੀਆਂ, ਨਾ ਕਿ ਦੇਸ਼ ਦੀ ਮਜ਼ਬੂਤੀ ਲਈ। ਤੇ ਆਪਾਂ ਇਹਦੇ ਵਿੱਚ ਇੱਕ ਗੱਲ ਹੋਰ ਕਰਾਂਗੇ ਵੀ ਜਿਹੜੀ ਭਾਰਤ ਦੀ ਵਿਦੇਸ਼ ਨੀਤੀ ਹੈ ਉਹ ਕਾਫੀ ਮਾੜੀ ਹੋ ਚੁੱਕੀ ਹੈ, ਜਿਹਦੇ ਵਿੱਚ ਆਪਣੇ ਵਿਦੇਸ਼ ਮੰਤਰੀ ਬਿਲਕੁਲ ਫੇਲ ਹੋ ਚੁੱਕੇ ਆ, ਕਿਉਂਕਿ ਭਾਰਤ ਦਾ ਜਿਵੇਂ ਪਾਕਿਸਤਾਨ ਦੇ ਨਾਲ ਛੱਤੀ ਦਾ ਅੰਕੜਾ ਪਿਛਲੇ ਲੰਮੇ ਸਮੇਂ ਤੋਂ ਚੱਲਦਾ ਹੈ, ਉਹਦੇ ਤੇ ਕਾਫੀ ਦੋਨੇ ਦੇਸ਼ਾਂ ਵੱਲੋਂ ਸਿਆਸਤ ਖੇਡੀ ਜਾਂਦੀ ਹੈ, ਵੋਟਾਂ ਲਈਆਂ ਜਾਂਦੀਆਂ, ਸੱਤਾ ਹਾਸਲ ਕੀਤੀ ਜਾਂਦੀ ਹੈ। ਤੇ ਹੁਣ ਜੇ ਆਪਾਂ ਅਗਲੀ ਗੱਲ ਕਰੀਏ ਬੰਗਲਾਦੇਸ਼ ਦੀ, ਹੁਣ ਤਾਂ ਬੰਗਲਾਦੇਸ਼ ਵੀ ਭਾਰਤ ਨੂੰ ਜਿਹੜਾ ਹੈਗਾ ਅੱਖਾਂ ਦਿਖਾ ਰਿਹਾ, ਕਿਉਂਕਿ ਬੰਗਲਾਦੇਸ਼ ਨੇ ਸਰਹੱਦ ਤੇ ਵਾੜਬੰਦੀ ਨਹੀਂ ਕਰਨ ਦਿੱਤੀ ਭਾਰਤ ਨੂੰ। ਤੁਸੀਂ ਦੇਖ ਸਕਦੇ ਹੋ ਵੀ ਸਰਹੱਦ ਤੇ ਵਾੜਬੰਦੀ ਨਾ ਕਰਨ ਦੇਵੇ ਬੰਗਲਾਦੇਸ਼, ਕਿਉਂਕਿ ਉੱਥੇ ਹੁਣੀ ਤਖਤਾ ਪਲਟ ਕੇ ਹਟਿਆ ਉੱਥੋਂ ਦੀ ਸੱਤਾ ਦਾ। ਫਿਰ ਨੇਪਾਲ ਵਰਗਾ ਜਿਹੜਾ ਆਪਣਾ ਸਥਾਈ ਤੇ ਵਧੀਆ ਦੋਸਤ ਸੀ, ਉਹਦੇ ਨਾਲ ਵੀ ਹੁਣ ਸੰਬੰਧ ਆਪਣੇ ਕਾਫੀ ਵਿਗੜੇ ਹੋਏ ਆ, ਕਿਉਂਕਿ ਉੱਥੋਂ ਦੇ ਜਿਹੜੇ ਨਵੇਂ ਪ੍ਰਧਾਨ ਮੰਤਰੀ ਨੇ ਕੇ ਪੀ ਸ਼ਰਮਾ ਜੀ, ਉਹ ਭਾਰਤ ਦੀ ਥਾਂ ਚੀਨ ਯਾਤਰਾ ਕਰ ਰਹੇ ਹੈ। ਜਦੋਂ ਕਿ ਪਹਿਲਾਂ ਕੋਈ ਉਹਨਾਂ ਦਾ ਪ੍ਰਧਾਨ ਮੰਤਰੀ ਬਣਦਾ ਸੀ ਤਾਂ ਉਹ ਭਾਰਤ ਆਉਂਦਾ ਸੀ, ਤੇ ਹੁਣ ਉਹ ਚੀਨ ਯਾਤਰਾ ਉਹਨਾਂ ਨੇ ਕੀਤੀ। ਸ੍ਰੀਲੰਕਾ ਵੀ ਹੁਣ ਆਪਣੇ ਨਾਲ ਜਿਹੜਾ ਹੈਗਾ ਰਿਸ਼ਤਾ ਘਟਾ ਰਿਹਾ ਹੈ। ਜਿਵੇਂ ਪਹਿਲਾਂ ਭਾਰਤੀ ਮਛੇਰੇ ਸ਼੍ਰੀਲੰਕਾ ਚਲੇ ਜਾਂਦੇ ਸੀ ਤਾਂ ਉਹਨਾਂ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਸੀ ਸ਼੍ਰੀਲੰਕਾ ਵੱਲੋਂ, ਪਰ ਹੁਣ ਕੀ ਉਹ ਗੋਲੀਆਂ ਚਲਾ ਰਹੇ ਨੇ, ਸਿੱਧੇ ਤੌਰ ਤੇ ਮਛੇਰਿਆਂ ਨੂੰ ਮਾਰ ਰਹੇ ਨੇ।
ਤੇ ਭਾਰਤ ਦੀ ਵਿਦੇਸ਼ ਨੀਤੀ ਜਾਂ ਭਾਰਤ ਦਾ ਵਿਦੇਸ਼ ਮੰਤਰੀ ਇਸ ਖਿਲਾਫ ਕੋਈ ਸਖਤ ਐਕਸ਼ਨ ਨਹੀਂ ਲੈ ਰਿਹਾ। ਤੇ ਫਿਰ ਆਜੋ ਜੀ ਮਾਲਦੀਵ। ਮਾਲਦੀਵ ਦੇ ਵੀ ਪ੍ਰਧਾਨ ਮੰਤਰੀ ਜਿਹੜੇ ਹੈਗੇ ਆ, ਭਾਰਤ ਨਾਲ ਸੰਧੀ ਕਰਨੀ ਹੁੰਦੀ ਜਿਹੜੀ ਕਰਨੀ ਚਾਹੀਦੀ ਸੀਗੀ, ਵਪਾਰਕ ਸੰਧੀ, ਉਹ ਹੁਣ ਉਹਨਾਂ ਨੇ ਚੀਨ ਨਾਲ ਕੀਤੀ ਹੈ, ਜਦੋਂ ਕਿ ਬਣਦੀ ਉਹ ਭਾਰਤ ਨਾਲ ਸੀ। ਇਹ ਤੁਸੀਂ ਦੇਖ ਸਕਦੇ ਹੋ ਜਿਹੜੇ ਆਪਣੇ ਨਾਲ ਨਾਲ ਦੇਸ਼ ਆ, ਮਾਲਦੀਵ, ਸ੍ਰੀਲੰਕਾ, ਨੇਪਾਲ, ਬੰਗਲਾਦੇਸ਼, ਪਾਕਿਸਤਾਨ, ਇਹਨਾਂ ਨਾਲ ਜਿਹੜੀ ਆਪਣੀ ਵਿਦੇਸ਼ ਨੀਤੀ ਹੈ ਬਿਲਕੁਲ ਫੇਲ ਹੋ ਚੁੱਕੀ ਹੈ। ਦੇਖਣ ਨੂੰ ਹੁਣ ਭਾਰਤ ਦੀ ਜਿਹੜੀ ਸਰਕਾਰ ਹੈਗੀ, ਉਹਨਾਂ ਕੋਲ ਜਿਵੇਂ ਪਾਵਰ ਹੈ ਜਾਂ ਉਹਨਾਂ ਕੋਲੇ ਕਾਰਪੋਰੇਟ ਘਰਾਣੇ ਹੈਗੇ ਆ, ਉਹਨਾਂ ਕੋਲੇ ਮੀਡੀਆ ਦਾ ਵੱਡਾ ਗਰੁੱਪ ਹੈ, ਤਾਂ ਉਹ ਆਪਣੀ ਜਿਹੜੀਆਂ ਗਲਤ ਚੀਜ਼ਾਂ ਨੂੰ ਸਹੀ ਪੇਸ਼ ਕਰ ਰਹੇ ਆ, ਪਰ ਅਸਲ ਦੇ ਵਿੱਚ ਭਾਰਤ ਦੀ ਜਿਹੜੀ ਵਿਦੇਸ਼ ਨੀਤੀ ਹੈ ਬਿਲਕੁਲ ਫੇਲ ਹੋ ਚੁੱਕੀ। ਜਿਵੇਂ ਤੁਹਾਨੂੰ ਦੱਸਿਆ ਵੀ ਇਹ ਆਪਣੇ ਦੇਸ਼ਾਂ ਨਾਲ ਸੰਬੰਧ ਚੰਗੇ ਨਹੀਂ। ਫਿਰ ਅਮਰੀਕਾ ਨੇ ਜਿਹੜੇ ਬੰਦੇ ਕੱਢੇ, ਉਹਦੇ ਤੇ ਭਾਰਤ ਦਾ ਕੋਈ ਸਖਤ ਸਟੈਂਡ ਨਹੀਂ ਹੈਗਾ, ਜਦੋਂ ਕਿ ਮੋਦੀ ਸਾਹਿਬ ਤਾਂ ਅਕਸਰ ਕਹਿੰਦੇ ਸੀਗੇ ਕਿ ਭਾਈ ਡੋਨਲਡ ਟਰੰਪ ਮੇਰੇ ਜਿਹੜੇ ਰਾਸ਼ਟਰਪਤੀ ਉਹ ਮੇਰੇ ਮਿੱਤਰ ਨੇ, ਖਾਸ ਸਾਡੇ ਮਜ਼ਬੂਤ ਸੰਬੰਧ ਨੇ, ਫਲਾਨਾ। ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਫਿਰ ਵੀ ਜਿਹੜਾ ਅਮਰੀਕਾ ਨੇ ਉੱਥੋਂ ਬੰਦੇ ਕੱਢੇ ਆ ਤੇ ਟਰੰਪ ਸਾਹਿਬ ਹੋਰ ਜ਼ਿਆਦਾ ਸਖਤੀ ਵਧਾ ਰਹੇ ਨੇ ਵੀ ਜਿਹੜੇ ਇੱਥੋਂ ਦੇ ਗੈਰ ਪ੍ਰਵਾਸੀ ਲੋਕ ਹੈਗੇ ਆ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇ। ਤਾਂ ਇੱਥੋਂ ਤੁਸੀਂ ਦੇਖ ਸਕਦੇ ਹੋ ਦੋ ਹਜ਼ਾਰ ਚਾਰ ਤੋਂ ਬਾਅਦ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਜੋ ਬਣਦੇ, ਤੀਸਰੀ ਵਾਰ ਫੇਰ ਬਣੇ ਆ, ਐਤਕੀ ਗੱਠਜੋੜ ਚ ਬਣੇ ਆ। ਤਾਂ ਜੋ ਬੀਜੇਪੀ ਹੈ ਜਾਂ ਸਰਕਾਰ ਹੈਗੀ ਉਹ ਕਹਿ ਰਹੀ ਹੈ ਵੀ ਭਾਰਤ ਇੱਕ ਮਜ਼ਬੂਤ ਦੇਸ਼ ਬਣ ਰਿਹਾ ਹੈ, ਮਹਾਗੁਰੂ ਬਣ ਰਿਹਾ ਹੈ। ਇਹ ਸਾਰੀਆਂ ਗੱਲਾਂ ਜਿਹੜੀਆਂ ਅਸਲ 'ਚ ਹੈਗੀਆਂ ਉਹ ਕਿੱਥੇ ਖੜਦੀਆਂ, ਇਹ ਜਿਹੜੀ ਆਪਾਂ ਗੱਲਬਾਤ ਕੀਤੀ ਹੈ। ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।